ਅੱਜ ਆਪਾਂ ਗੱਲ ਕਰਾਂਗੇ ਜੀ Baobab. ਤੁਸੀਂ ਵੀਡੀਓ ਵਗੈਰਾ ਕਾਫੀ ਵੇਖੀਆਂ ਹੋਣਗੀਆਂ ਤੇ ਅਸੀਂ ਵੀ ਪਿੱਛੇ ਕਾਫੀ ਲੰਬੇ ਸਮੇਂ ਤੋਂ ਇਹਦੇ ਤੇ ਕੰਮ ਕਰ ਰਹੇ ਹਾਂ। ਇਹ ਅਫ਼ਰੀਕਾ ਦੇ ਵਿੱਚ ਪਹਿਲਾਂ ਤਾਂ ਜੰਗਲਾਂ ਦੇ ਵਿੱਚ ਪਾਇਆ ਜਾਂਦਾ ਕਰਦੇ, ਇਹਦੇ ਵਿੱਚੋਂ ਜਦੋਂ ਇਹਨੂੰ ਭੰਨਦੇ ਹਾਂ ਆਪਾਂ ਤੇ ਆਪਾਂ ਨੂੰ ਇਹਦੇ ਵਿੱਚ ਅੰਦਰੋਂ ਇਦਾਂ ਦੇ ਗਿੜਕ ਸੀਡ ਵਗੈਰਾ ਨਿਕਲਦੇ ਨੇ, ਜਿਹਨੂੰ ਪਾਊਡਰ ਲੱਗਾ ਹੁੰਦਾ ਵਾ। ਫਿਰ ਮਸ਼ੀਨਾਂ ਦੀ ਸਹਾਇਤਾ ਨਾਲ ਇਹਨੂੰ ਤੁਸੀਂ ਸੀਡ ਤੋਂ ਆਪਾਂ ਇਹ ਪਾਊਡਰ ਤਿਆਰ ਕਰ ਲੈਂਦੇ ਆ। ਉਸ ਤੋਂ ਅੱਗੇ ਆਪਾਂ ਇਹਦਾ ਜੂਸ, ਸ਼ੇਕ, ਈਵਨ ਕਿ ਜੈਮ ਵਗੈਰਾ ਵੀ ਇਹਦਾ ਉੱਥੇ ਬਣ ਰਿਹਾ। ਉੱਪਰ ਨੂੰ ਜਿੱਦਾਂ ਕਹਿ ਲਓ ਕਿ ਜਦੋਂ ਇਹਨੂੰ ਤੁਸੀਂ ਵੱਡੇ ਦਰਖਤ ਨੂੰ ਵੇਖੋਗੇ ਨਾ, ਤਾਂ ਉੱਪਰ ਨੂੰ ਜੜ੍ਹਾਂ ਵਾਂਗੂ ਇਹਦੇ ਜਿਹੜੇ ਟਹਿਣੇ ਨੇ, ਟਾਹਣੀਆਂ ਟੂਹਣੀਆਂ ਨੇ, ਉਹ ਇਦਾਂ ਲੱਗਦੀਆਂ ਕਿ ਵੀ ਜਿੱਦਾਂ ਇਹਦੀਆਂ ਇਹ ਪੁੱਠਾ ਲੱਗਾ।
ਜੀ। ਖੇਤੀ ਹੋਏਗੀ ਇੱਥੇ ਫਰੂਟ ਦੀ?
ਬਿਲਕੁਲ ਜੀ, ਨਾਰਥ ਇੰਡੀਆ 'ਚ ਹੀ ਅਸੀਂ ਜਿਹੜੇ ਇਹਦੇ ਤੇ ਮਤਲਬ ਇਹ ਅਜੇ ਤੱਕ ਜਿੰਨਾ ਸਾਡੇ ਕੋਲ ਅਸੀਂ ਜਿੱਥੇ ਜਿੱਥੇ ਵੀ ਬੂਟੇ ਲਗਾਏ ਨੇ, ਸਕਸੈਸ ਨੇ, ਸਰਦੀ ਗਰਮੀ ਨਾਲ ਇਹਦੇ ਤੇ ਕੋਈ ਅਸਰ ਨਹੀਂ ਹੋਇਆ। ਅਸੀਂ ਹੁਣ ਗ੍ਰਾਫਟਿੰਗ ਤਰੀਕੇ ਨਾਲ ਕਰਾਂਗੇ ਇਹਦਾ ਤੇ ਉਸ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਤਿੰਨ ਚਾਰ ਸਾਲ ਦੇ ਵਿੱਚ, ਪੰਜ ਸਾਲ ਦੇ ਵਿੱਚ ਇਹਨੂੰ ਫਰੂਟਿੰਗ ਆ ਜਾਏ। ਤਕਰੀਬਨ ਪੰਜ ਸਾਲ ਲੱਗੇਗੇ। ਕਾਫੀ ਇਹਦੇ ਵਿੱਚ ਜਿੱਦਾਂ ਵਿਟਾਮਿਨ ਸੀ ਆ, ਬੀ ਥ੍ਰੀ ਆ, ਇਦਾਂ ਮਿਨਰਲਸ ਵਗੈਰਾ ਵੀ, ਕੈਲਸ਼ੀਅਮ, ਪੋਟਾਸ਼ੀਅਮ ਵਗੈਰਾ ਹੈਗੇ ਨੇ। ਤੇ ਰਾ ਫਾਰਮ ਦੇ ਵਿੱਚ ਦੋ ਹਜ਼ਾਰ ਰੁਪਏ ਕਿਲੋ ਵਿਕਦਾ ਵਾ, ਇੱਥੇ ਇੰਡੀਆ 'ਚ ਚਾਰ ਹਜ਼ਾਰ, ਪੰਜ ਹਜ਼ਾਰ, ਆਨਲਾਈਨ ਛੋਟੀਆਂ ਛੋਟੀਆਂ ਪੈਕਿੰਗਾਂ ਵਿਕ ਰਹੀਆਂ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ, ਤਾਂ ਮੈਂ ਹਾਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਇੱਕ ਐਸੀ ਆਰਗੈਨਿਕ ਖੇਤੀ ਦੇ ਨਾਲ ਜਾਣੂ ਕਰਾਵਾਂਗੇ। ਦੱਸ ਦਈਏ ਕਿ ਅਕਸਰ ਗੁਰੂ ਨਗਰੀ ਦੇ ਵਿੱਚ ਆਰਗੈਨਿਕ ਖੇਤੀ ਨੂੰ ਲੈ ਕੇ ਜਾਣੇ ਜਾਂਦੇ ਹਰਮਨਵੀਰ ਸਿੰਘ, ਤਾਂ ਅੱਜ ਵੀ ਅਸੀਂ ਉਹਨਾਂ ਕੋਲ ਹੀ ਆਏ ਹਾਂ। ਤਾਂ ਦੱਸ ਦਈਏ ਕਿ ਇੱਕ ਅਫ਼ਰੀਕਾ ਦੇ ਫਲ ਦੇ ਨਾਲ ਜਾਣੂ ਕਰਾਵਾਂਗੇ ਅੱਜ, ਜਿਸ ਦੀ ਖੇਤੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਮਾਝੇ ਦੇ ਵਿੱਚ, ਪੰਜਾਬ ਦੇ ਮਾਝੇ ਦੇ ਵਿੱਚ ਹੋਣ ਜਾ ਰਹੀ ਹੈ। ਤੁਸੀਂ ਇਹ ਵੇਖ ਸਕਦੇ ਹੋ, ਇਹ ਇੱਕ ਫਲ ਹੈ ਜੋ ਕਿ ਅਫ਼ਰੀਕਾ ਦੇ ਵਿੱਚ ਜਿਸ ਦੀ ਜਿਹੜੀ ਖੇਤੀ ਅਕਸਰ ਹੁੰਦੀ ਹੈ। ਇੱਕ ਇਮਲੀ ਦੀ ਕਹਿ ਸਕਦੇ ਆ ਕਿਸਮ ਹੈ, ਜਿਸ ਦੀ ਹੁਣ ਆਉਣ ਵਾਲੇ ਦਿਨਾਂ 'ਚ ਖੇਤੀ ਜਿਹੜੀ ਹੈ ਕਹਿ ਸਕਦੇ ਕਿ ਭਾਰਤ ਦੇ ਪੰਜਾਬ ਸੂਬੇ ਦੇ ਵਿੱਚ, ਖਾਸ ਤੌਰ ਦੇ ਉੱਤੇ ਮਾਝੇ ਦੇ ਵਿੱਚ ਪਹਿਲੀ ਵਾਰੀ ਹੋਣ ਜਾ ਰਹੀ ਹੈ। ਤਾਂ ਸਾਡੇ ਨਾਲ ਹਰਮਨਵੀਰ ਜੋ ਨੇ ਉਹ ਮੌਜੂਦ ਨੇ ਇੱਥੇ, ਉਹਨਾਂ ਨਾਲ ਗੱਲ ਕਰਦੇ। ਹਰਮਨ ਜੀ, ਸਭ ਤੋਂ ਪਹਿਲਾਂ ਇਹ ਜਿਹੜਾ ਫਲ ਹੈ, ਇਹ ਕੀ ਨਾਮ ਹੈ ਇਸ ਦਾ ਤੇ ਕਿੱਥੋਂ ਦਾ ਖਾਸ ਤੌਰ ਤੇ ਫਲ ਹੈਗਾ?
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜੀ Baobab. ਤੁਸੀਂ ਵੀਡੀਓ ਵਗੈਰਾ ਕਾਫੀ ਵੇਖੀਆਂ ਹੋਣਗੀਆਂ ਤੇ ਅਸੀਂ ਵੀ ਪਿੱਛੇ ਕਾਫੀ ਲੰਬੇ ਸਮੇਂ ਤੋਂ ਇਹਦੇ ਤੇ ਕੰਮ ਕਰ ਰਹੇ ਹਾਂ। ਇਹ ਅਫ਼ਰੀਕਾ ਦੇ ਵਿੱਚ ਪਹਿਲਾਂ ਤਾਂ ਜੰਗਲਾਂ ਦੇ ਵਿੱਚ ਪਾਇਆ ਜਾਂਦਾ ਜੀ, ਕਾਫੀ ਬੋਹੜ ਦੀ ਤਰ੍ਹਾਂ ਹੁੰਦਾ ਵਾ ਜੀ ਇਹਦਾ ਦਰਖਤ, ਤੇ ਉਸ ਨੂੰ ਇਹ ਕੁਦਰਤੀ ਇਸ ਤਰ੍ਹਾਂ ਦੇ ਜਿਹੜੇ ਫਰੂਟ ਇਹ ਲੱਗਦੇ ਨੇ, ਇਹ ਕੁਦਰਤੀ ਡਰਾਈ ਹੁੰਦਾ, ਇਹਨੂੰ ਆਪਾਂ ਕਿਸੇ ਤਰ੍ਹਾਂ ਪ੍ਰੋਸੈਸ ਨਹੀਂ ਕਰਦੇ। ਇਹਦੇ ਵਿੱਚੋਂ ਜਦੋਂ ਇਹਨੂੰ ਭੰਨਦੇ ਹਾਂ ਆਪਾਂ ਤੇ ਆਪਾਂ ਨੂੰ ਇਹਦੇ ਵਿੱਚ ਅੰਦਰੋਂ ਇਦਾਂ ਦੇ ਗਿੜਕ ਸੀਡ ਵਗੈਰਾ ਨਿਕਲਦੇ ਨੇ, ਜਿਹਨੂੰ ਪਾਊਡਰ ਲੱਗਾ ਹੁੰਦਾ ਵਾ। ਫਿਰ ਮਸ਼ੀਨਾਂ ਦੀ ਸਹਾਇਤਾ ਨਾਲ ਇਹਨੂੰ ਤੁਸੀਂ ਸੀਡ ਤੋਂ ਆਪਾਂ ਇਹ ਪਾਊਡਰ ਤਿਆਰ ਕਰ ਲੈਂਦੇ ਆ। ਉਸ ਤੋਂ ਅੱਗੇ ਆਪਾਂ ਇਹਦਾ ਜੂਸ, ਸ਼ੇਕ, ਈਵਨ ਕਿ ਜੈਮ ਵਗੈਰਾ ਵੀ ਇਹਦਾ ਉੱਥੇ ਬਣ ਰਿਹਾ। ਤੇ ਜਦੋਂ ਅਫ਼ਰੀਕਾ ਦੇ ਵਿੱਚ ਜਾਂ ਅਸੀਂ ਉੱਥੇ ਵੀ ਖਾਧਾ ਪੀਤਾ, ਫਿਰ ਇੱਥੇ ਲਿਆਂਦਾ ਤੇ ਪਿਛਲੇ ਤਿੰਨ ਚਾਰ ਸਾਲ ਤੋਂ ਅਸੀਂ ਇਹਦੇ ਬੂਟੇ ਵੀ ਤਿਆਰ ਕਰ ਰਹੇ ਹਾਂ। ਅਲੱਗ-ਅਲੱਗ ਜਗ੍ਹਾ ਲੱਗੇ ਹੋਏ ਨੇ। ਹੁਣ ਅਸੀਂ ਇਹਦੇ ਤੇ ਗ੍ਰਾਫਟਡ ਵਗੈਰਾ ਬੂਟੇ ਜਿਹੜੇ ਹੈਗੇ ਨੇ, ਉਹਨਾਂ ਦੇ ਉੱਪਰ ਕੰਮ ਕਰ ਰਹੇ ਹਾਂ।
ਇਹਦੇ ਬੂਟਿਆਂ ਦੀ ਕਿਸਮ ਕਿੱਦਾਂ ਦੀ ਹੁੰਦੀ ਆ? ਬੂਟੇ ਵੀ ਇੱਕ ਵਾਰੀ ਜ਼ਰੂਰ ਜਿਹੜੇ ਆ ਉਹਨਾਂ ਦੀ ਤਸਵੀਰ ਸਾਂਝੀ ਕਰੋ, ਜਿਹੜੇ ਦਰਸ਼ਕ ਦੇਖ ਰਹੇ ਨੇ, ਖਾਸ ਤੌਰ ਤੇ ਕਿਸਾਨ ਭਰਾ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਕਿੱਦਾਂ ਦਾ ਜੋ ਇਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਜਿਹੜੀ ਹੋਵੇ।
ਆ ਕੁਝ ਫੋਟੋਜ਼ ਆਪਾਂ ਐਡ ਕਰ ਦਾਂਗੇ ਇਹਦੇ ਵਿੱਚ। ਇਹਦਾ ਸੇਮ ਬੋਹੜ ਵਰਗਾ ਹੀ ਦਰਖਤ ਹੁੰਦਾ ਵਾ ਜੀ। ਇਹਦੇ ਵਿੱਚ ਮਤਲਬ ਕਿ ਜਿੱਦਾਂ ਉੱਥੇ ਅਫ਼ਰੀਕਾ ਦੇ ਵਿੱਚ ਆ, ਕਹਿ ਲਓ ਕਿ ਵੀ ਇਹ ਇਹ ਕਾਫੀ ਚੌੜਾ ਤਣਾ ਹੋ ਜਾਂਦਾ ਇਹਦਾ ਤੇ ਇਹਦੇ ਵਿੱਚ ਘਰ ਬਣਾ ਕੇ ਵੀ ਰਹਿੰਦੇ ਨੇ।
ਜੀ
ਇਹਦੇ 'ਚ ਪਾਣੀ ਵੀ ਇਕੱਠਾ ਹੁੰਦਾ ਜੀ ਕੁਦਰਤੀ, ਬੜੀਆਂ ਬੜੀ ਕੰਮ ਆਉਂਦਾ ਜੀ ਉੱਥੇ। ਤੇ ਇਹ ਕਹਿ ਲਓ ਕਿ ਵੀ ਇਹਨੂੰ ਉੱਪਰ ਨੂੰ ਜਿੱਦਾਂ ਕਹਿ ਲਓ ਕਿ ਜਦੋਂ ਇਹਨੂੰ ਤੁਸੀਂ ਵੱਡੇ ਦਰਖਤ ਨੂੰ ਵੇਖੋਗੇ ਨਾ, ਤਾਂ ਉੱਪਰ ਨੂੰ ਜੜ੍ਹਾਂ ਵਾਂਗੂ ਇਹਦੇ ਜਿਹੜੇ ਟਹਿਣੇ ਨੇ, ਟਾਹਣੀਆਂ ਟੂਣੀਆਂ ਨੇ, ਉਹ ਇਦਾਂ ਲੱਗਦੀਆਂ ਕਿ ਵੀ ਜਿੱਦਾਂ ਇਹਦੀਆਂ ਇਹ ਪੁੱਠਾ ਲੱਗਾ।
ਜੀ ਅੱਛਾ, ਇਹ ਮਤਲਬ ਉਲਟਾ ਲੱਗਦਾ ਕੀ ਜਦੋਂ?
ਉਹ ਮਤਲਬ ਜਦੋਂ ਤੁਸੀਂ ਇਹਦੀ ਸ਼ੇਪ ਵੇਖੋਗੇ, ਜਿੱਦਾਂ ਆਪਾਂ ਅਡੇਨੀਅਮ ਫਲਾਵਰ ਵੀ ਹੁੰਦਾ ਇੱਕ ਉਦਾਂ ਦਾ, ਤੇ ਆਪਾਂ ਇਹਨੂੰ ਇਦਾਂ ਲੱਗਦਾ ਕਿ ਵੀ ਜਿੱਦਾਂ ਆਪਾਂ ਨੂੰ ਉ- ਉਲਟਾ ਲਾਇਆ ਹੋਇਆ ਵਾ ਕੁਦਰਤੀ।
ਜੀ ਹੂੰ
ਤੇ ਬਹੁਤ ਸੋਹਣਾ ਦਰਖਤ ਵੀ ਲੱਗਦਾ, ਈਵਨ ਕਿ ਕਹਿ ਲਓ ਕਿ ਵੀ ਅ, ਜਿੱਦਾਂ ਸਜਾਵਟ ਦੇ ਤੌਰ ਤੇ ਵੀ ਬਹੁਤ ਸੋਹਣਾ ਦਰਖਤ ਆ।
ਅੱਛਾ ਹਰਮਨ ਜੀ, ਇਹਦੀ ਕਿੰਨੀਆਂ ਕਿਸਮਾਂ ਜਿਹੜੀਆਂ ਹੁੰਦੀਆਂ ਨੇ, ਇਹ ਇਹ ਖਾਸ ਤੌਰ ਤੇ ਕਿੱਥੇ ਪਾਇਆ ਜਾਂਦਾ? ਕੱਲਾ ਅਫ਼ਰੀਕਾ 'ਚ ਹੀ ਪਾਇਆ ਜਾਂਦਾ ਹੈ?
ਅਜੇ ਤੱਕ ਤੇ ਜਿੰਨਾ ਅਸੀਂ ਵੇਖਿਆ ਜੀ, ਉਹ ਕੀਨੀਆ, ਤੰਜ਼ਾਨੀਆ, ਇਸ ਪਾਸੇ ਕਾਫੀ ਦਰਖਤ ਹੈਗੇ ਨੇ ਇਹਦੇ। ਸਾਊਥ 'ਚ ਵੀ ਆਪਣੇ ਸ਼ਹਿ- ਥੋੜੇ ਬਹੁਤੇ ਹੈਗੇ ਨੇ, ਪੁਰਾਣੇ ਕਦੇ ਲੱਗੇ ਨੇ, ਤੇ ਉਹ ਵੀ ਅਸੀਂ ਖੋਜ ਕਰ ਰਹੇ ਹਾਂ ਉਹਦੇ ਤੇ ਕਿ ਵੀ ਕਿੰਨੇ ਕੁ ਹੈਗੇ ਨੇ, ਕਿੱਥੇ ਕਿੱਥੇ ਲੱਗੇ ਨੇ। ਤਾਂ ਅਫ਼ਰੀਕਾ 'ਚ ਤਾਂ ਅਸੀਂ ਮਤਲਬ ਕਿ ਕਹਿ ਲਓ ਕਿ ਵੀ ਹਜ਼ਾਰਾਂ ਦੇ ਹਿਸਾਬ ਨਾਲ ਇਹਦੇ ਦਰਖਤ ਵੇਖੇ ਨੇ ਤੇ ਉੱਥੇ ਤੇ।
ਪੰਜਾਬ 'ਚ ਪਹਿਲੀ ਵਾਰੀ ਹੋਣ ਜਾ ਰਿਹਾ ਕਿ ਇਹ ਬੂਟੇ ਦੀ ਜਿਹੜੀ ਖੇਤੀ ਹੋਏਗੀ ਇੱਥੇ ਫਰੂਟ ਦੀ?
ਬਿਲਕੁਲ ਜੀ, ਨਾਰਥ ਇੰਡੀਆ 'ਚ ਹੀ ਅਸੀਂ ਜਿਹੜੇ ਇਹਦੇ ਤੇ ਮਤਲਬ ਇਹ ਅਜੇ ਤੱਕ ਜਿੰਨਾ ਸਾਡੇ ਕੋਲ ਅਸੀਂ ਜਿੱਥੇ ਜਿੱਥੇ ਵੀ ਬੂਟੇ ਲਗਾਏ ਨੇ, ਸਕਸੈਸ ਨੇ। ਸਰਦੀ ਗਰਮੀ ਨਾਲ ਇਹਦੇ ਤੇ ਕੋਈ ਅਸਰ ਨਹੀਂ ਹੋਇਆ। ਤੇ ਹੌਲੀ ਹੌਲੀ ਵੇਖਦੇ ਹਾਂ, ਕਿਉਂਕਿ ਨੈਚ ਜਿਹੜਾ ਨਾਰਮਲੀ ਜਿਹੜਾ ਸੀਡ ਗਰੋਨ ਆ, ਉਹਨੂੰ ਤਕਰੀਬਨ ਦਸ ਪੰਦਰਾਂ ਸਾਲ ਲੱਗ ਜਾਂਦੇ ਨੇ ਫਰੂਟ ਆਉਣ ਤੇ। ਤੇ ਅਸੀਂ ਹੁਣ ਇਹਦੇ ਬੂਟੇ ਅੱਗੇ ਤਿਆਰ ਕੀਤੇ ਨੇ, ਫਿਰ ਇਹਦੀ ਗ੍ਰਾਫਟਿੰਗ ਤਰੀਕੇ ਨਾਲ ਅ, ਅਸੀਂ ਇਹਨੂੰ ਤਿਆਰ ਕਰਕੇ ਤੇ ਵੇਖਦੇ ਹਾਂ ਕਿ ਵੀ ਜੇ ਜਲਦੀ ਸਾਨੂੰ ਇਹਦੀ ਫਰੂਟਿੰਗ ਮਿਲ ਜੇ।
ਅੱਛਾ, ਕਿੰਨੇ ਸਾਲ ਦੇ ਵਿੱਚ ਜਿਹੜਾ ਇਸ ਦੇ ਉੱਤੇ ਜਿਹੜਾ ਫਲ ਲੱਗਦਾ ਇਸ ਬੂਟੇ?
ਨਾਰਮਲੀ ਜਿੱਦਾਂ ਮੈਂ ਦੱਸਿਆ ਕਿ ਵੀ ਦਸ ਤੋਂ ਪੰਦਰਾਂ ਸਾਲ ਲੱਗਦੇ ਨੇ।
ਅੱਛਾ, ਦਸ ਤੋਂ ਪੰਦਰਾਂ ਸਾਲ ਲੱਗ ਜਾਂਦੇ ਨੇ ਇੱਕ।
ਨਾਰਮਲੀ ਜਿਹੜਾ ਅਸੀਂ ਬੀ- ਬੀਜ ਤੋਂ ਅਸੀਂ ਹੁਣ ਗ੍ਰਾਫਟਿੰਗ ਤਰੀਕੇ ਨਾਲ ਕਰਾਂਗੇ ਇਹਦਾ, ਤੇ ਉਸ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਤਿੰਨ ਚਾਰ ਸਾਲ ਦੇ ਵਿੱਚ, ਪੰਜ ਸਾਲ ਦੇ ਵਿੱਚ ਇਹਨੂੰ ਫਰੂਟਿੰਗ ਆ ਜਾਏ। ਤਕਰੀਬਨ ਪੰਜ ਸਾਲ ਲੱਗੇਗੇ ਉਹਦੇ ਤੇ ਫਰੂਟਿੰਗ ਹੋਣ ਤੇ, ਕਿਉਂਕਿ ਇਹ ਜਿੱਦਾਂ ਕਹਿ ਲਓ ਕਿ ਵੀ ਕਾਫੀ ਨਿਊਟ੍ਰੀਸ਼ਨ ਵੈਲਿਊ ਇਹਦੇ ਵਿੱਚ ਬਹੁਤ ਵਧੀਆ ਵਾ।
ਤੇ
ਸਾਨੂੰ ਜਦੋਂ ਅਸੀਂ ਸ਼ੇਕ ਬਣਾਉਣਾ, ਜਸਟ ਪਾਊਡਰ ਲੈਣਾ ਤੇ ਨਾਲ ਅਸੀਂ ਮਿੱਠਾ ਲੈਣਾ, ਅਸੀਂ ਹੋਰ ਕੁਝ ਨਹੀਂ ਲੈਣਾ।
ਜੀ
ਪਾਣੀ ਲੈਣਾ, ਪਾਊਡਰ ਲੈਣਾ ਤੇ ਮਿੱਠਾ ਲੈਣਾ ਜੀ। ਤਿੰਨਾਂ ਚੀਜ਼ਾਂ ਨੂੰ ਅਸੀਂ ਸ਼ੱਕਰ ਕਹਿ ਸਕਦੇ, ਸ਼ਹਿਦ ਪਾ ਲਓ, ਸ਼ੱਕਰ ਪਾ ਲਓ, ਤੁਸੀਂ ਆਪਣਾ ਅਹ, ਮਤਲਬ ਚੀਨੀ ਪਾਉਣੀ ਜਿਹਨੇ ਚੀਨੀ ਪਾ ਲਓ, ਕਿਸੇ ਵੀ ਤਰ੍ਹਾਂ ਦਾ।
ਮਿੱਠਾ ਵੀ ਅਸੀਂ ਸ਼ੱਕਰ ਕਹਿ ਸਕਦੇ
ਈਵਨ ਕਿ ਤੁਸੀਂ ਅਹ, ਵਿਦਆਊਟ ਮਿੱਠੇ ਪੀਣਾ ਤਾਂ ਵੀ ਇਹਦਾ ਇਮਲੀ ਵਰਗਾ ਟੇਸਟ ਆਉਂਦਾ ਵਾ, ਤੇ ਉਹ ਮਾੜਾ ਟੇਸਟ ਨਹੀਂ, ਬਹੁਤ ਸੋਹਣਾ ਟੇਸਟ ਹੈ ਜੀ ਉਹਦਾ।
ਤਾਂ ਅਗਰ ਅਸੀਂ ਇਸ ਦੇ ਲਾਭ ਦੀ ਗੱਲ ਕਰੀਏ, ਕਿਉਂਕਿ ਜਿੱਦਾਂ ਦੱਸਿਆ ਕਿ ਖਾਸ ਤੌਰ ਤੇ ਇਨਸਾਨ ਦੀ ਬੋਡੀ ਨੂੰ ਕਿਸ ਤਰ੍ਹਾਂ ਦੇ ਜਿਹੜੇ ਆ ਇਹਦੇ ਫਾਇਦੇ ਜਿਹੜੇ ਆ ਹੋ ਸਕਦੇ ਆ?
ਕਾਫੀ ਇਹਦੇ ਵਿੱਚ ਜਿੱਦਾਂ ਵਿਟਾਮਿਨ ਸੀ ਆ, ਬੀ ਥ੍ਰੀ ਆ, ਇਦਾਂ ਮਿਨਰਲਸ ਵਗੈਰਾ ਵੀ, ਕੈਲਸ਼ੀਅਮ, ਪੋਟਾਸ਼ੀਅਮ ਵਗੈਰਾ ਹੈਗੇ ਨੇ ਕਾਫੀ। ਮਤਲਬ ਕਿ ਸਾਡੇ ਇਹਦੇ ਤੇ ਲੰਬੀ ਚੌੜੀ ਲਿਸਟ ਆ ਜੀ, ਉਹ ਜਿਹੜੀ ਤੁਸੀਂ ਉੱਤੇ ਸ਼ੇਅਰ ਕਰ ਸਕਦੇ ਹੋ ਵੀਡੀਓ ਤੇ, ਤੇ ਉਹ ਬਹੁਤ ਸਾਰੇ ਫਾਇਦੇ ਨੇ ਜੀ ਇਹਦੇ।
ਜੀ ਜੀ। ਤੇ ਹਰਮਨ ਜੀ, ਜੀ
ਕੁਦਰਤੀ ਸ਼ੇਕ ਹੈ ਇੱਕ, ਕੁਦਰਤੀ ਬਣਿਆ ਹੋਇਆ ਨੈਚੁਰਲ ਸ਼ੇਕ ਹੈ ਜੀ, ਨੈਚੁਰਲ ਸ਼ੇਕ ਹੈ ਜੀ।
ਜੀ, ਨੈਚੁਰਲ ਸ਼ੇਕ ਦੇ ਵਿੱਚ, ਓਕੇ। ਤੇ ਲਾਸਟ ਸਵਾਲ ਹੈ ਜੀ, ਇਸ ਦੀ ਜੇਕਰ ਅਸੀਂ ਕਿਸਾਨੀ ਤੌਰ ਤੇ ਆਪਾਂ ਜੇ ਦੇਖੀਏ, ਆਮਦਨ ਦੀ ਗੱਲ ਕਰੀਏ ਤਾਂ ਇਸ ਦਾ ਖਰਚ ਕਿੰਨਾ ਆਉਂਦਾ ਤੇ ਇਸ ਦਾ ਲਾਭ ਕੀ ਹੈਗਾ, ਕਿੰਨੇ ਰੁਪਏ ਦਾ ਜਿਹੜਾ ਫਲ ਆ ਜਿਹੜਾ ਸੇਲ ਹੋ ਸਕਦਾ?
ਵੇਖੋ ਜੀ, ਅਜੇ ਕੁਦਰਤੀ ਜਿੱਦਾਂ ਕਹਿ ਲਓ ਕਿ ਉੱਥੇ ਕੁਦਰਤੀ ਉੱਗੇ ਨੇ, ਪੁਰਾਣੇ ਉੱਗੇ ਨੇ। ਜਿੱਦਾਂ ਹੁਣ ਅਸੀਂ ਉੱਥੋਂ ਅਫਰੀਕਾ ਦੇ ਵਿੱਚ ਤਕਰੀਬਨ ਕਹਿ ਲਓ ਕਿ ਵੀ ਦੋ ਹਜ਼ਾਰ ਰੁਪਏ ਕਿਲੋ ਉੱਥੇ ਦਾ ਪਾਊਡਰ ਸੇਲ ਹੁੰਦਾ ਵਾ। ਉਹ ਮਤਲਬ ਕਿ ਜਿਹੜੇ ਵੀ ਏਰੀਏ ਦੇ ਵਿੱਚ ਹੈਗਾ, ਉੱਥੋਂ ਫਾਰਮਰਸ ਕਲੈਕਟ ਕਰਕੇ ਇਹਨੂੰ ਲਿਆਉਂਦੇ ਆ, ਅਗਾੜੀ ਉਹ ਪ੍ਰੋਸੈਸ ਹੁੰਦਾ ਵਾ, ਪਾਊਡਰ ਵਿਕਦਾ ਵਾ ਤੇ ਰਾ ਫਾਰਮ ਦੇ ਵਿੱਚ ਦੋ ਹਜ਼ਾਰ ਰੁਪਏ ਕਿਲੋ ਵਿਕਦਾ ਵਾ। ਇੱਥੇ ਇੰਡੀਆ 'ਚ ਚਾਰ ਹਜ਼ਾਰ, ਪੰਜ ਹਜ਼ਾਰ, ਆਨਲਾਈਨ ਛੋਟੀਆਂ ਛੋਟੀਆਂ ਪੈਕਿੰਗਾਂ ਵਿਕ ਰਹੀਆਂ ਨੇ। ਤੇ ਬਾਕੀ ਇਹਦੇ ਜਦੋਂ ਵੈਲਿਊ ਐਡੀਸ਼ਨ ਕਰਦੇ ਆ, ਪ੍ਰੋਡਕਟ ਵਗੈਰਾ ਹੁੰਦੇ ਨੇ, ਤੇ ਉਹਦੇ ਨਾਲ ਆਪਾਂ ਨੂੰ ਹੋਰ ਬੈਨੀਫਿਟ ਮਿਲਦਾ। ਅਜੇ ਇੱਥੇ ਤੇ ਲੰਬਾ ਸਮਾਂ ਲੱਗੇਗਾ, ਦਸ ਪੰਦਰਾਂ ਸਾਲ ਬਾਅਦ ਜਾ ਕੇ ਆਪਾਂ ਕਰਾਂਗੇ। ਅਜੇ ਅਸੀਂ ਪਾਊਡਰ ਲਿਆ ਰਹੇ ਹਾਂ ਇੱਥੇ, ਸ਼ੇਕ ਵਗੈਰਾ ਜੂਸ ਟੂ ਲੋਕਾਂ ਨੂੰ ਕਰ ਰਹੇ ਹਾਂ ਤੇ ਅਲੱਗ-ਅਲੱਗ ਤਰ੍ਹਾਂ ਨਾਲ ਉਹ ਇਹਦੇ ਬਾਰੇ ਪ੍ਰਚਾਰ ਹੋ ਰਿਹਾ ਜੀ। ਫਿਰ ਉਸ ਤੋਂ ਬਾਅਦ ਵੇਖਾਂਗੇ ਕਿ ਵੀ ਕਿੰਨਾ ਕੁ ਇਹਦੀ ਪ੍ਰੋਡਕਸ਼ਨ ਇੱਥੇ ਲੋਕਲ ਆਉਂਦੀ ਆ, ਕਿਵੇਂ ਦੀ ਆਉਂਦੀ ਆ, ਕਿੱਦਾਂ ਦਾ ਉਹ ਤਿਆਰ ਹੁੰਦਾ ਵਾ, ਤੇ ਫਿਰ ਉਸ ਤੋਂ ਬਾਅਦ ਹੀ ਜਾ ਕੇ ਇਹਦੀ ਕਮਰਸ਼ੀਅਲ ਖੇਤੀ ਤਾਂ ਜੇ ਦਸ ਪੰਦਰਾਂ ਸਾਲ ਲੱਗਣਗੇ। ਦੋ ਦੋ ਚਾਰ ਚਾਰ ਬੂਟੇ ਜਿਨ੍ਹਾਂ ਨੇ ਲਗਾਉਣੇ ਹੋਣੇ, ਅਸੀਂ ਹੁਣ ਵੀ ਤਿਆਰ ਕਰ ਰਹੇ ਹਾਂ, ਕੁਝ ਸਾਡੇ ਕੋਲ ਅੱਗੇ ਲੱਗੇ ਹੋਏ ਨੇ ਅਲੱਗ-ਅਲੱਗ ਜਗ੍ਹਾ ਤੇ, ਤੇ ਹੁਣ ਅੱਗੇ ਇਸ ਤੇ ਹੋਰ ਕੰਮ ਸਟਾਰਟ ਕਰ ਰਹੇ ਹਾਂ ਜੀ।
ਹਰਮਨ ਜੀ, ਅਕਸਰ ਤੁਸੀਂ ਜਾਣੇ ਜਾਂਦੇ ਹੋ ਆਰਗੈਨਿਕ ਖੇਤੀ ਨੂੰ ਲੈ ਕੇ, ਖਾਸ ਤੌਰ ਤੇ ਮਾਝੇ ਦੀ ਗੱਲ ਕਰੀਏ, ਪੰਜਾਬ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਕੀ ਲੱਗਦਾ ਕਿ ਜਿਹੜੇ ਕਿਸਾਨ ਭਰਾ ਹੈਗੇ ਆ, ਕਿੰਨੀ ਕੁ ਲੋੜ ਹੈਗੀ ਆ ਹੁਣ ਜਿਹੜੀ ਆ ਝੋਨੇ ਤੋਂ ਕਣਕ ਤੋਂ ਬਾਹਰ ਨਿਕਲ ਕੇ ਜਿਹੜੀ ਇਦਾਂ ਦੀ ਨਵੀਆਂ ਖੇਤੀਆਂ ਕਰਨ ਦੀ ਕਿੰਨੀ ਕੁ ਲੋੜ ਹੈਗੀ ਆ?
ਵੇਖੋ ਜੀ, ਅੱਜ ਸਾਡਾ ਪਾਣੀ ਥੱਲੇ ਗਿਆ, ਅੱਜ ਨਹੀਂ ਕੱਲ੍ਹ ਨਹੀਂ, ਹੋਰ ਕੁਝ ਸਾਲਾਂ ਨੂੰ ਸਾਨੂੰ ਝੋਨੇ ਦੇ ਬਦਲ ਲੱਭਣੇ ਪੈਣਗੇ। ਠੀਕ ਹੈ, ਅੱਜ ਅਸੀਂ ਹੌਲੀ ਹੌਲੀ ਚੱਲੀਏ ਤਾਂ ਬੜਾ ਕੁਝ ਹੈਗਾ। ਮਤਲਬ ਕਿ ਇਕੱਲੇ ਇੱਕੇ ਫਰੂਟ ਦੇ ਮਗਰ ਨਹੀਂ, ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਫਰੂਟ ਹੈਗੇ ਨੇ, ਇੰਪੋਰਟਡ ਵੀ ਆ, ਲੋਕਲ ਵੀ ਆ, ਤੇ ਬੜੀ ਹੁਣ ਜਿੱਦਾਂ ਡਰੈਗਨ ਡਰੈਗਨ ਬਹੁਤ ਸਕਸੈਸ ਹੋਇਆ। ਇਸ ਵਾਰੀ ਥੋੜਾ ਜਿਹਾ ਮਾਰਕੀਟ 'ਚ ਰੇਟ ਦਾ ਦਿੱਕਤ ਹੋਈ, ਕਿਉਂਕਿ ਇੱਕਦਮ ਕਹਿ ਲਓ ਕਿ ਵੀ ਗੁਜਰਾਤ ਤੋਂ ਵੀ ਆ ਗਿਆ, ਹੋਰ ਪਾਸਿਓਂ ਵੀ ਆ ਗਿਆ। ਬਟ ਉਹ ਜਿੱਦਾਂ ਪ੍ਰੋਸੈਸਿੰਗ ਵਗੈਰਾ ਦੇ ਵਿੱਚ ਹੁਣ ਸਾਡੇ ਵੀ ਸਰਕਾਰੀ ਸਕੀਮਾਂ ਦੇ ਤਹਿਤ ਅਸੀਂ ਪ੍ਰੋਸੈਸਿੰਗ ਯੂਨਿਟ ਵੀ ਇੱਥੇ ਲਗਾ ਰਹੇ ਹਾਂ, ਤੇ ਇੱਕ ਦੋ ਸਾਲਾਂ ਦੇ ਵਿੱਚ ਕਾਫੀ ਕੁਝ ਪ੍ਰੋਸੈਸਿੰਗ ਦੇ ਵਿੱਚ ਆਏਗਾ ਤੇ ਰੇਟ ਵਧੀਆ ਮਿਲਣਗੇ ਇੱਥੇ। ਤੇ ਕਹਿ ਲਓ ਕੋਈ ਉਹਦਾ ਜੈਮ ਹੋ ਗਿਆ, ਉਹਦਾ ਪਾਊਡਰ ਪ੍ਰੋਸੈਸ ਹੋ ਗਿਆ, ਇਦਾਂ ਕਹਿ ਲਓ ਕਿ ਜਦੋਂ ਡਰੈਗਨ ਦਾ ਡਰੈਗਨ ਦਾ ਪਾਊਡਰ ਦਾ ਕਲਰ ਵਗੈਰਾ ਸੇਲ ਹੋ ਜਾਂਦਾ ਵਾ, ਤੇ ਇੰਟਰਨੈਸ਼ਨਲ ਮਾਰਕੀਟ ਉਹਦੀ ਵਧੀਆ ਹੈਗੀ ਹੈ।
ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਸ ਖੇਤੀ ਦੇ ਨਾਲ ਇਹ ਨਵੀਆਂ ਖੇਤੀਆਂ ਨਾਲ ਜੁੜਨ ਦੀ ਕਿੰਨੀ ਕੁ ਲੋੜ ਹੈ ਉਹਨਾਂ ਨੂੰ?
ਬਿਲਕੁਲ ਜੀ, ਖਾਲੀ ਇਹ ਇਹੋ ਹੀ ਇਕੱਲਾ ਫਰੂਟ ਨਹੀਂ, ਅਸੀਂ ਤਾਂ ਕਹਿੰਦੇ ਕਿ ਵੀ ਹਰ ਤਰ੍ਹਾਂ ਦੇ ਫਰੂਟ ਜਿਹੜੇ ਹੈਗੇ ਆ, ਤੁਸੀਂ ਆਪਣੇ ਦੋ ਦੋ ਚਾਰ ਚਾਰ ਬੂਟੇ ਲਾ ਕੇ ਥੋੜੇ ਏਰੀਆ ਦੇ ਵਿੱਚ ਟਰਾਇਲ ਕਰੋ, ਠੀਕ ਹੈ? ਕਿਉਂਕਿ ਇਹ ਇਹ ਨਹੀਂ ਹੈ ਕਿ ਵੀ ਜਿੱਦਾਂ ਹੁਣ ਆਵਾਕਾਡੋ ਵੀ ਆ ਅਸੀਂ ਕਰ ਰਹੇ, ਕਈ ਜਗ੍ਹਾ ਬਹੁਤ ਸੋਹਣਾ ਫਰੂਟ ਆ ਰਿਹਾ, ਕਈ ਜਗ੍ਹਾ ਬੂਟੇ ਹੀ ਸੁੱਕ ਜਾਂਦੇ ਨੇ, ਸੰਭਾਲ ਦੀ ਵੀ ਲੋੜ ਹੈਗੀ ਹੈ। ਇਦਾਂ ਹੀ ਇਹਦੇ ਵਿੱਚ ਵੀ ਹੋਏਗਾ, ਨਵੀਆਂ ਖੇਤੀਆਂ 'ਚ ਇਦਾਂ ਹੀ ਆ ਕਿ ਵੀ ਸਾਨੂੰ ਹੌਲੀ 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 ਥੋੜਾ ਥੋੜਾ ਕਰਕੇ ਆਪਣੇ ਆਪ ਐਡਜਸਟ ਕਰਨਾ ਪਏਗਾ ਉਹਨੂੰ, ਆਪਣੇ ਹਿਸਾਬ ਨਾਲ ਹੀ ਸਾਨੂੰ ਉਹਦੇ ਟਰਾਇਲ ਕਰਨੇ ਪੈਣਗੇ ਤੇ ਫਿਰ ਥੋੜੇ ਥੋੜੇ। ਹੁਣ ਲੱਕੜ ਦੇ ਵਿੱਚ ਵੀ ਬਹੁਤ ਸਾਰੀਆਂ ਨਵੀਆਂ ਵੈਰਾਈਟੀਆਂ ਆ ਰਹੀਆਂ ਨੇ, ਅਫਰੀਕਨ ਮਾਂਗੁਨੀਆਂ, ਸਫੈਦਾ ਵਾ, ਈਵਨ ਕਿ ਹੁਣ ਅਸੀਂ ਦੂਜੀ ਆਸਟ੍ਰੇਲੀਅਨ ਟੀਕ ਹੈ, ਉਹਦੇ ਤੇ ਕੰਮ ਚੱਲ ਰਿਹਾ ਵਾ। ਇਸ ਤਰ੍ਹਾਂ ਅਲੱਗ-ਅਲੱਗ ਵੈਰਾਈਟੀਆਂ ਹੈਗੀਆਂ ਨੇ ਤੇ ਦੁਨੀਆ ਦੇ ਵਿੱਚ ਕਈ ਕੁਛ ਹੈਗਾ ਜੀ। ਉਹਨਾਂ ਨੂੰ ਆਨਲਾਈਨ ਹੋਣ ਕਰਕੇ ਫਿਰ ਇਸੇ ਤਰ੍ਹਾਂ ਹੀ ਲੀਚੀ ਦੀ ਥਾਂ ਹੁਣ ਲੌਂਗਨ ਫਰੂਟ ਆ ਗਿਆ ਜੀ, ਉਹਦੀਆਂ ਵੀ ਸੱਤ ਅੱਠ ਵੈਰਾਈਟੀਆਂ ਇੱਥੇ ਬੜੀਆਂ ਵਧੀਆ ਸਕਸੈਸ ਹੋ ਰਹੀਆਂ ਨੇ ਤੇ ਇੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੈਰਾਈਟੀਆਂ ਦੇ ਉੱਪਰ ਕੰਮ ਕਰ ਰਹੇ ਹਾਂ ਜੀ।
ਤਾਂ ਇਸ ਫਰੂਟ ਦੇ ਬੂਟੇ ਨੂੰ ਕੀ ਨਾਮ ਆਪਾਂ ਕਹਿ ਸਕਦੇ ਹਾਂ ਕਿ ਜੋ ਆਮ ਤੌਰ ਤੇ ਅਗਰ ਕਿਸੇ ਨੇ ਲੈਣਾ ਤਾਂ ਕੀ ਨਾਮ ਹੈ ਇਹਦਾ, ਕਿੱਦਾਂ?
ਵੇਖੋ ਜੀ, ਅਜੇ ਤੱਕ ਤਾਂ ਅਸੀਂ ਸਾਰੇ ਜਿਹਨੂੰ ਸਮਝ ਆ ਜਾਂਦੀ ਉਹ ਤਾਂ Baobab ਹੀ ਕਹਿੰਦੇ ਆ ਜੀ ਸਾਰੇ, ਤੇ ਬਾਕੀ ਇਹ ਕਿ ਵੀ ਇਮਲੀ ਦੇ ਟੇਸਟ ਵਰਗਾ ਹੈਗਾ, ਤੁਸੀਂ ਉਹ ਇਮਲੀ ਦੇ ਨਾਲ ਇਮਲੀ ਦੀ ਕਿਸਮ ਨਹੀਂ, ਇਮਲੀ ਦੀ ਕਿਸਮ ਤੇ ਉਹ ਅਲੱਗ ਹੈ, ਮਤਲਬ ਕਿ ਟੇਸਟ ਉਹਦੇ ਵਰਗਾ ਹੈਗਾ ਜੀ।
ਇਮਲੀ ਦੀ ਕਸਮ ਕਹਿ ਜੀ।
ਹਾਂਜੀ, ਟੇਸਟ ਉਹਦੇ ਵਰਗਾ ਹੈਗਾ, ਇਮਲੀ ਦੇ ਵਰਗਾ ਇਹਦਾ।
ਠੀਕ ਹੈ।
ਤੇ ਹੈ ਕਿ ਵੀ ਬਾਕੀ ਨਿਊਟ੍ਰੀਸ਼ਨ ਵੈਲਿਊ ਬਹੁਤ ਵਧੀਆ ਇਹਦੀ ਵਿੱਚ, ਤੁਸੀਂ ਗੂਗਲ ਤੇ ਵੀ ਇਹਦੇ Baobab ਬੈਨੀਫਿਟਸ ਵਗੈਰਾ ਸਰਚ ਕਰ ਸਕਦੇ ਹੋ ਤੇ
ਜੀ। ਤਾਂ ਬਿਲਕੁਲ ਜੀ, ਇਹ ਤੁਹਾਡੇ ਨਾਲ ਤਸਵੀਰ ਸਾਂਝੀ ਕੀਤੀ ਹੈ ਕਿ ਹੁਣ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਮਾਝੇ ਦੀ ਗੱਲ ਕਰੀਏ ਤਾਂ ਹੁਣ ਅਫਰੀਕਨ ਫਲ ਜਿਹੜਾ ਹੁਣ ਇੱਥੇ ਲੱਗਣ ਜਾ ਰਿਹਾ। ਤਾਂ ਆਰਗੈਨਿਕ ਖੇਤੀ ਅਕਸਰ ਚਰਚਾਵਾਂ ਦੇ ਵਿੱਚ ਕਹਿ ਸਕਦੇ ਹਾਂ, ਕਿਉਂਕਿ ਆਰਗੈਨਿਕ ਖੇਤੀ ਨੂੰ ਲੈ ਕੇ ਸਰਕਾਰ ਵੀ ਆਂਦੀ ਆ ਕਿ ਆਰਗੈਨਿਕ ਖੇਤੀ ਕੀਤੀ ਜਾਵੇ, ਸਪਰੇਆਂ ਤੋਂ ਬਚਿਆ ਜਾਵੇ। ਤਾਂ ਆਪਾਂ ਇਹ ਜਿਸ ਜਗ੍ਹਾ ਤੇ ਅੱਜ ਪਹੁੰਚੇ ਹਾਂ ਤਾਂ ਅਕਸਰ ਹਰਮਨਵੀਰ ਹੋਣਾ ਵੱਲੋਂ ਜਿਹੜਾ ਨਵੀਂ ਨਵੀਂ ਖੇਤੀਆਂ ਨੂੰ ਜਿਹੜਾ ਅੱਗੇ ਲੈ ਕੇ ਆਇਆ ਜਾਂਦਾ, ਤਾਂ ਜੋ ਕਿਸਾਨ ਵੀ ਜਿਹੜੇ ਆ ਕਾਫੀ ਜ਼ਿਆਦਾ ਇਸ ਨੂੰ ਦੇਖ ਕੇ ਉਤਸ਼ਾਹਿਤ ਵੀ ਹੁੰਦੇ ਨੇ ਤੇ ਉਹ ਵੀ ਆਪਣੀ ਆਪਣੀ ਪੈਲੀਆਂ ਦੇ ਵਿੱਚ ਜਿਹੜਾ ਇਸ ਦੇ ਨਾਲ ਜਿਹੜਾ ਉਹਨਾਂ ਨਾਲ ਰਲ ਕੇ ਨਵੀਂ ਖੇਤੀ ਕਰਦੇ ਨੇ ਤੇ ਜਿਸ ਦਾ ਲਾਭ ਵੀ ਜਿਹੜਾ ਬਹੁਤ ਜ਼ਿਆਦਾ ਮਿਲਦਾ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ Baobab ਜੋ ਹੈ, ਇਹ ਅਫਰੀਕਨ ਫਰੂਟ ਜਿਹੜਾ ਹੈਗਾ, ਫਲ ਜਿਹੜਾ ਹੈਗਾ, ਇਸ ਦੀ ਜਿਹੜੀ ਖੇਤੀ ਹੈ ਬਹੁਤ ਜਲਦ ਜਿਹੜੀ ਦੇਖਣ ਨੂੰ ਮਿਲੇਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਜੰਡਿਆਲਾ।